ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਸਾਡੇ ਮਹਾਂਪੁਰਖਾਂ ਵੱਲੋਂ ਸਮਝਾਈਆਂ ਹੋਈਆਂ ਕੁਝ ਕੀਮਤੀ ਗੱਲਾਂ ਬਾਰੇ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਆਪਣੀ ਜ਼ਿੰਦਗੀ ਦੇ ਵਿੱਚ ਇਹ ਚਾਰ ਕੰਮ ਕਰਕੇ ਤਾਂ ਦੇਖੋ, ਤਾਂ ਦੇਖਣਾ ਚਾਰ ਕੰਮ ਕਰਦਿਆਂ ਸਾਰ ਜ਼ਿੰਦਗੀ ਬਦਲ ਜਾਵੇਗੀ। ਇਹ ਚਾਰ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਆਉਣੇ ਸ਼ੁਰੂ ਹੋ ਜਾਣਗੇ। ਇਹ ਧਨ, ਦੌਲਤ, ਸ਼ੋਹਰਤ ਸਭ ਪੈਰਾਂ ਦੇ ਵਿੱਚ ਆ ਕੇ ਡਿੱਗਦੇ ਨੇ ਜਿਹੜੇ ਮਨੁੱਖ ਇਹ ਚਾਰ ਕੰਮ ਕਰਦੇ ਹੋਣ। ਤਾਂ ਫਿਰ ਇਹ ਚਾਰ ਕੰਮ ਕਿਹੜੇ ਆ ਅਤੇ ਕਰਨ ਦੇ ਨਾਲ ਸਾਡੀ ਜ਼ਿੰਦਗੀ ਕਿੰਜ ਬਦਲਦੀ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਉਹ ਪਰਮ ਪਿਤਾ ਪਰਮਾਤਮਾ ਜਦ ਵੀ ਕਿਸੇ ਮਨੁੱਖ ਦੇ ਉੱਤੇ ਮਿਹਰਬਾਨ ਹੁੰਦੇ ਆ, ਜਦ ਕਿਸੇ ਦੇ ਉੱਤੇ ਕਿਰਪਾ ਕਰਦੇ ਆ ਨਾ, ਤਾਂ ਬਹਾਨੇ ਸਤਿਗੁਰ ਸੱਚੇ ਪਾਤਸ਼ਾਹ ਆਪ ਬਣਾ ਦਿੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਕਿਸੇ ਨਾ ਕਿਸੇ ਨੂੰ ਉਹਦੀ ਜ਼ਿੰਦਗੀ ਦੇ ਵਿੱਚ ਭੇਜਦੇ ਆ ਤੇ ਫਿਰ ਮਾਲਕ ਦਾ ਭੇਜਿਆ ਹੋਇਆ ਉਹ ਦੂਤ ਫਰਿਸ਼ਤਾ ਬਣ ਕੇ ਸਾਡੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ। ਸਾਨੂੰ ਕਿਸੇ ਵੀ ਰੂਪ ਦੇ ਵਿੱਚ ਮਿਲ ਸਕਦਾ ਹੈ। ਉਹ ਸਾਡੇ ਆਂਢੀ ਗੁਆਂਢੀ ਦੇ ਰੂਪ ਵਿੱਚ ਸਾਡੇ ਕੋਲ ਆ ਸਕਦਾ ਹੈ, ਸਾਡੇ ਕਿਸੇ ਭੈਣ ਭਰਾ, ਦੋਸਤ ਮਿੱਤਰ ਦੇ ਰੂਪ ਦੇ ਵਿੱਚ ਸਾਨੂੰ ਕੋਈ ਗਿਆਨ ਦੀ ਗੱਲ ਦੱਸ ਸਕਦਾ ਹੈ। ਤਾਂ ਬਸ ਜਦੋਂ ਵੀ ਕੋਈ ਮਨੁੱਖ ਗੱਲ ਉਸ ਇੱਕ ਦੀ ਕਰੇ, ਪਰਮ ਪਿਤਾ ਪਰਮਾਤਮਾ ਦੇ ਨਾਲ ਜੋੜਨ ਦੀ ਕਰੇ, ਤਾਂ ਉਹਦੀ ਗੱਲ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ ਚਾਹੀਦਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਚਾਹੀਦਾ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਸੁਨੇਹਾ ਆਪ ਸਾਡੇ ਤੱਕ ਪਹੁੰਚਾਇਆ ਹੋਵੇ। ਤਾਂ ਜਿੱਥੇ ਵੀ ਗੱਲ ਅੰਮ੍ਰਿਤ ਵੇਲੇ ਦੀ ਆਵੇ, ਨਾਮ ਦੀ ਆਵੇ ਨਾ, ਉਸ ਗੱਲ ਨੂੰ ਧਿਆਨ ਦੇ ਨਾਲ ਸੁਣਨਾ ਚਾਹੀਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਚਾਰ ਕੰਮ ਦੇ ਬਾਰੇ ਆਪਾਂ ਗੱਲ ਕਰਨੀ ਹੈ ਨਾ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਕੰਮ ਆ ਅੰਮ੍ਰਿਤ ਵੇਲਾ। ਜਿਸ ਦਿਨ ਤੋਂ ਵੀ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇ, ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮ ਪਿਤਾ ਪਰਮਾਤਮਾ ਦੀ ਯਾਦ ਵਿੱਚ ਬੈਠਣਾ ਸ਼ੁਰੂ ਕਰ ਦੇਵੇ, ਸਮਝੋ ਉਹਦੀ ਜ਼ਿੰਦਗੀ ਦੇ ਵਿੱਚ ਉਸੇ ਦਿਨ ਤੋਂ ਬਦਲਾਵ ਹੋਣੇ ਸ਼ੁਰੂ ਹੋ ਗਏ। ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਆ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨ ਦਾ ਵੇਲਾ ਹੈ, ਇਹ ਵੇਲਾ ਬੰਦਗੀ ਕਰਨ ਦਾ ਵੇਲਾ ਹੈ ਅਤੇ ਇਸ ਵੇਲੇ ਦੇ ਵਿੱਚ ਬਹੁਤ ਸਾਰੀਆਂ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਉਸ ਪਰਮਪਿਤਾ ਪਰਮਾਤਮਾ ਨੂੰ ਯਾਦ ਕਰ ਰਹੀਆਂ ਹੁੰਦੀਆਂ ਨੇ। ਇਸ ਕਰਕੇ ਇਸ ਵੇਲੇ ਦੀ ਪਵਿੱਤਰਤਾ, ਰੂਹਾਨੀਅਤ, ਤਾਕਤ ਹੋਰ ਵੀ ਵੱਧ ਜਾਂਦੀ ਆ। ਤਾਂ ਕੋਈ ਵੀ ਮਨੁੱਖ ਜਦੋਂ ਇਸ ਵੇਲੇ ਦੇ ਵਿੱਚ ਉੱਠਣਾ ਸ਼ੁਰੂ ਕਰ ਦਵੇ ਨਾ, ਉਹਦਾ ਵੀ ਭਲਾ ਹੁੰਦਾ ਹੈ, ਉਹਦਾ ਮਨ ਆਪਣੇ ਆਪ ਹੀ ਗੁਰੂ ਚਰਨਾਂ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ। ਤਾਂ ਫਿਰ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਣਾ ਹੈ ਅਤੇ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਬਹੁਤ ਜ਼ਰੂਰੀ ਆ। ਇਸ ਗੱਲ ਦੀ ਉਦਾਹਰਨ ਅੱਜ ਦੇ ਦਿਨ ਤੋਂ ਮਿਲਦੀ ਆ, ਸੱਤ ਪੋਹ ਦਾ ਅੰਮ੍ਰਿਤ ਵੇਲਾ, ਜੋ ਸਤਿਗੁਰ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਸਾ ਨਦੀ ਦੇ ਕੰਢੇ ਤੇ ਸੰਭਾਲਿਆ। ਸਤਿਗੁਰੂ ਸੱਚੇ ਪਾਤਸ਼ਾਹ ਚਾਹੁੰਦੇ ਤਾਂ ਸਰਸਾ ਨਦੀ ਪਾਰ ਕਰ ਸਕਦੇ ਸੀ, ਪਰ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਇਹ ਵੇਲਾ ਬੜਾ ਕੀਮਤੀ ਆ, ਇਹ ਵੇਲਾ ਉਹ ਨਿਰੰਕਾਰ ਨੂੰ ਯਾਦ ਕਰਨ ਦਾ ਵੇਲਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਰਸਾ ਨਦੀ ਦੇ ਕੰਢੇ ਤੇ ਬੈਠ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਫਿਰ ਅਰਦਾਸ ਬੇਨਤੀ ਕਰਨ ਤੋਂ ਬਾਅਦ ਅੱਗੇ ਨੂੰ ਚਾਲੇ ਪਾਏ। ਪਿੱਛੇ ਦੁਸ਼ਮਣ ਦੀ ਫੌਜ ਲੱਗੀ ਸੀ, ਅੱਗੇ ਸਰਸਾ ਨਦੀ ਭਰ ਰਹੀ ਸੀ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲਾ ਨਹੀਂ ਖੁੰਝਣ ਦਿੱਤਾ ਤੇ ਇਹ ਪੂਰਨੇ ਸਾਡੇ ਲਈ ਪਾਏ ਗਏ ਸੀ। ਸਾਨੂੰ ਇਸ ਗੱਲ ਤੋਂ ਹੀ ਸਮਝ ਲੈਣਾ ਚਾਹੀਦਾ ਹੈ। ਤੇ ਫਿਰ ਰੋਜ਼ ਸਵੇਰੇ ਜਲਦੀ ਉੱਠਣ ਦੀ ਕੋਸ਼ਿਸ਼ ਕਰਨੀ ਆ। ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੁਝ ਚੰਗਾ ਹੋਇਆ ਨਾ, ਅੰਮ੍ਰਿਤ ਵੇਲੇ ਤੋਂ ਹੀ ਸ਼ੁਰੂਆਤ ਹੋਵੇਗੀ। ਜਿਸ ਦਿਨ ਤੋਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਸਮਝ ਲੈਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਮਿਹਰਬਾਨ ਹੋ ਗਏ ਨੇ, ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਭਰੀ ਨਜ਼ਰ ਪੈ ਗਈ ਆ। ਕਿਉਂਕਿ ਅੰਮ੍ਰਿਤ ਵੇਲਾ ਵੀ ਕਰਮਾਂ ਵਾਲੇ, ਭਾਗਾਂ ਵਾਲਿਆਂ ਨੂੰ ਮਿਲਦਾ ਏ, ਨਹੀਂ ਤਾਂ ਬਹੁਤੇ ਇਨਸਾਨ ਤਾਂ ਕੋਸ਼ਿਸ਼ਾਂ ਹੀ ਕਰਦੇ ਰਹਿੰਦੇ, ਉਹਨਾਂ ਤੋਂ ਨਹੀਂ ਉੱਠਿਆ ਜਾਂਦਾ। ਤੇ ਜੇ ਅੰਮ੍ਰਿਤ ਵੇਲੇ ਉੱਠ ਰਹੇ ਹੋ, ਮਾਲਕ ਦਾ ਸ਼ੁਕਰਾਨਾ ਕਰਨਾ ਅਤੇ ਇਸ ਵੇਲੇ ਨੂੰ ਸੰਭਾਲਣਾ ਹੈ। ਭਾਵ ਕਿ ਇਸ ਵੇਲੇ ਦੇ ਵਿੱਚ ਉੱਠ ਕੇ ਵੱਧ ਤੋਂ ਵੱਧ ਨਾਮ ਜਪਣਾ, ਸਿਮਰਨ ਕਰਨਾ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ। ਗੁਰੂ ਘਰੇ ਜਾ ਕੇ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਜਿਉਂ-ਜਿਉਂ ਆਪਾਂ ਗੁਰੂ ਘਰ ਜਾ ਕੇ ਸੇਵਾ ਕਰਦੇ ਆ ਨਾ, ਤਿਉਂ-ਤਿਉਂ ਸਾਡੇ ਕਰਮ ਮਾਂਜੇ ਜਾਂਦੇ ਆ, ਸਾਡੇ ਕਰਮ ਸਾਫ਼ ਹੁੰਦੇ ਆ। ਤਾਂ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਗੁਰੂ ਘਰੇ ਜਾ ਕੇ ਸੇਵਾ ਸਿਮਰਨ ਕਰਨੀ। ਉਸ ਤੋਂ ਬਾਅਦ ਆ ਦੂਸਰਾ ਕੰਮ, ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ। ਕਦੇ ਵੀ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ, ਕਿਉਂਕਿ ਸ਼ਿਕਾਇਤਾਂ ਕਰਨ ਵਾਲੀਆਂ ਰੂਹਾਂ ਕਦੇ ਨਹੀਂ ਰੱਜਦੀਆਂ। ਉਹਨਾਂ ਦੇ ਅੱਗੇ ਸੋਨੇ ਦੇ ਪਹਾੜ ਵੀ ਖੜੇ ਹੋ ਜਾਣ, ਉਹਨਾਂ ਨੇ ਤਾਂ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿਣਾ ਹੈ, ਰੋਸੇ ਕਰਦੇ ਰਹਿਣਾ ਹੈ, ਕਿਉਂਕਿ ਉਹਨਾਂ ਦੇ ਅੰਦਰ ਦੀ ਭੁੱਖ ਨਹੀਂ ਮਿਟਦੀ। ਪਰ ਜਦੋਂ ਆਪਾਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਨਾ, ਮਾਲਕ ਦਾ ਸ਼ੁਕਰਾਨਾ ਕਰਨ ਵਾਲੀਆਂ ਰੂਹਾਂ ਰੱਜੀਆਂ ਰੂਹਾਂ ਹੁੰਦੀਆਂ ਨੇ। ਥੋੜ੍ਹੇ ਦੇ ਵਿੱਚ ਵੀ ਉਹਨਾਂ ਨੂੰ ਬਰਕਤਾਂ ਦਿਸਦੀਆਂ ਨੇ ਅਤੇ ਸੱਚਮੁੱਚ ਉਹਨਾਂ ਦੇ ਥੋੜ੍ਹੇ 'ਚ ਵੀ ਬਰਕਤਾਂ ਪੈ ਜਾਂਦੀਆਂ ਨੇ। ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ, ਕਮੀ ਨਹੀਂ ਆਉਂਦੀ। ਤਾਂ ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਸਾਡਾ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਪੱਕਾ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਵੀ ਸਾਡੀ ਰਸਨਾ ਵਾਹਿਗੁਰੂ ਵਾਹਿਗੁਰੂ ਜਪ ਰਹੀ ਆ, ਅਸੀਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਗੁਰੂ ਘਰੇ ਜਾਂਦੇ ਹਾਂ, ਸੇਵਾ ਕਰਦੇ ਹਾਂ, ਪਰ ਭਰੋਸਾ ਅਜੇ ਤੱਕ ਬਣਿਆ ਹੀ ਨਹੀਂ। ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਔਖੀ ਘੜੀ ਆਉਂਦੀ ਹੈ ਤਾਂ ਸਾਡਾ ਭਰੋਸਾ ਡਗਮਗਾ ਜਾਵੇ। ਜਦੋਂ ਜੇ ਕੋਈ ਗੁਰੂ ਘਰ ਜਾਣ ਦੇ ਨਾਲ ਨਾਲ ਧਾਗੇ ਤਵੀਤਾਂ ਤੋਂ ਡਰੀ ਜਾਂਦਾ ਏ ਜਾਂ ਧਾਗੇ ਤਵੀਤ ਗਲ ਵਿੱਚ ਪਾ ਕੇ ਉਹਨੂੰ ਸਕੂਨ ਮਿਲਦਾ ਹੈ, ਤਾਂ ਸਮਝੋ ਅਜੇ ਆਪਾਂ guru ਦੀ ਕਿਰਪਾ ਤੋਂ ਦੂਰ ਆ, ਸਾਡਾ ਭਰੋਸਾ ਕੱਚਾ ਏ। ਸਭ ਤੋਂ ਜ਼ਰੂਰੀ ਚੀਜ਼ ਆ ਮਾਲਕ ਦੇ ਉੱਤੇ ਭਰੋਸਾ। ਜਿਸ ਦਿਨ ਸਾਡਾ ਭਰੋਸਾ ਵਾਹਿਗੁਰੂ ਜੀ ਦੇ ਉੱਤੇ ਪੱਕਾ ਹੋ ਗਿਆ, ਉਸ ਦਿਨ ਸਾਨੂੰ ਕੋਈ ਧਾਗਾ, ਤਵੀਤ, ਜਾਦੂ ਟੂਣਾ ਡਰਾ ਨਹੀਂ ਸਕਦਾ। ਫਿਰ ਕੋਈ ਮਾੜੀ ਤੋਂ ਮਾੜੀ ਸ਼ਕਤੀ ਆ ਕੇ ਸਾਹਮਣੇ ਵੀ ਖੜ ਜਾਵੇਗੀ ਨਾ, ਤਾਂ ਵੀ ਡਰ ਨਹੀਂ ਲੱਗਣਾ, ਕਿਉਂਕਿ ਫਿਰ ਇਹ ਯਕੀਨ ਹੁੰਦਾ ਵੀ ਇਹ ਸ਼ਕਤੀ ਜਿੰਨੀ ਮਰਜ਼ੀ ਤਾਕਤਵਰ ਕਿਉਂ ਨਾ ਹੋਵੇ, ਪਰ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਤਾਕਤਵਰ ਨਹੀਂ ਆ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਫਿਰ ਇਹ ਭਰੋਸਾ ਹੁੰਦਾ ਵੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਨਾਲ ਨੇ, ਉਹ ਤਾਂ ਹਰ ਵੇਲੇ ਮੇਰੀ ਰੱਖਿਆ ਕਰ ਰਹੇ ਨੇ, ਮੇਰਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਤੇ ਇਹੀ ਭਰੋਸਾ ਸਾਨੂੰ ਔਖੇ ਤੋਂ ਔਖੇ ਵੇਲੇ ਦੇ ਵਿੱਚੋਂ ਬਾਹਰ ਕੱਢ ਲਿਆਉਂਦਾ ਏ। ਤਾਂ ਮਾਲਕ ਦੇ ਉੱਤੇ ਭਰੋਸਾ ਵੀ ਰੱਖਣਾ ਹੈ। ਉਸ ਤੋਂ ਬਾਅਦ ਆ ਚੌਥਾ ਕੰਮ, ਉਹ ਹੈ ਸਰਬੱਤ ਦਾ ਭਲਾ। ਤੇ ਭਲਾ ਅਸੀਂ ਤਾਂ ਕਰ ਸਕਦੇ ਹਾਂ ਜੇ ਸਾਡੇ ਮਨ ਵਿੱਚ ਦਇਆ, ਤਰਸ ਦੀ ਭਾਵਨਾ ਹੋਵੇ, ਕਿਉਂਕਿ ਤਰਸ ਤੋਂ ਬਿਨਾਂ ਭਲਾ ਹੋ ਹੀ ਨਹੀਂ ਸਕਦਾ। ਜਿੰਨੀ ਦੇਰ ਤੱਕ ਸਾਡੇ ਮਨ ਦੇ ਵਿੱਚ ਕਿਸੇ ਦੇ ਲਈ ਤਰਸ, ਦਇਆ ਨਹੀਂ ਨਾ ਆਉਂਦੀ, ਓਨੀ ਦੇਰ ਤੱਕ ਸਾਡੇ ਹੱਥ ਭਲਾ ਨਹੀਂ ਕਰਦੇ। ਤਾਂ ਬਸ ਮਾਲਕ ਤੋਂ ਇਹ ਭਾਵਨਾ ਮੰਗਣੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੋਂ ਵੀ ਸੇਵਾ ਕਰਵਾਓ, ਸਤਿਗੁਰ ਸੱਚੇ ਪਾਤਸ਼ਾਹ ਮੇਰੇ ਇਹਨਾਂ ਹੱਥਾਂ ਤੋਂ, ਮੇਰੇ ਇਹਨਾਂ ਹੱਥਾਂ ਤੋਂ ਕਦੇ ਕਿਸੇ ਦਾ ਮਾੜਾ ਨਾ ਹੋਵੇ, ਮੇਰੇ ਮਨ ਵਿੱਚ ਕਦੇ ਕਿਸੇ ਦੇ ਪ੍ਰਤੀ ਮਾੜਾ ਖਿਆਲ ਨਾ ਆਵੇ, ਹਮੇਸ਼ਾ ਆਪ ਜੀ ਦੇ ਦੱਸੇ ਹੋਏ ਰਸਤੇ ਤੇ ਚੱਲਣਾ। ਅਸਲੀ ਭਲਾ ਉਹ ਹੁੰਦਾ ਜਦੋਂ ਆਪਾਂ ਬਿਨਾਂ ਭੇਦਭਾਵ, ਬਿਨਾਂ ਵਿਤਕਰੇ ਤੋਂ ਕਿਸੇ ਦਾ ਭਲਾ ਕਰਦੇ ਹਾਂ, ਲੋੜਵੰਦ ਦੀ ਲੋੜ ਨੂੰ ਪੂਰੀ ਕਰਦੇ ਹਾਂ। ਇਹ ਨਹੀਂ ਦੇਖਦੇ ਕਿ ਇਹ ਮੇਰੀ ਜਾਤ ਬਰਾਦਰੀ ਦਾ ਹੈ, ਇਹ ਮੇਰੇ ਪਿੰਡ ਜਾਂ ਮੇਰੇ ਸ਼ਹਿਰ ਦਾ ਹੈ, ਤਾਂ ਹੀ ਮੈਂ ਇਹਦਾ ਭਲਾ ਕਰਾਂਗਾ। ਨਾ, ਜਿੱਥੇ ਵੀ ਕੋਈ ਜੀਅ ਦਿਸਿਆ, ਸਾਨੂੰ ਲੱਗਾ ਕਿ ਇਹਨੂੰ ਸਾਡੀ ਮਦਦ ਦੀ ਲੋੜ ਆ, ਤਾਂ ਉਹਦੀ ਮਦਦ ਦੇ ਲਈ ਅੱਗੇ ਆਉਣਾ, ਇਹ ਹੈ ਅਸਲ ਭਲਾ। ਅਤੇ ਇਹ ਭਲਾ ਸਿਰਫ ਇਹ ਨਹੀਂ ਵੀ ਆਪਾਂ ਮਨੁੱਖ ਦੇ ਲਈ, ਜੀਵ ਜੰਤੂ ਜਾਨਵਰਾਂ ਦੇ ਲਈ ਜਦੋਂ ਮਨ ਵਿੱਚ ਤਰਸ ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਗਈ, ਉਦੋਂ ਹੀ ਸਾਨੂੰ ਪਤਾ ਲੱਗਣਾ ਵੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਰਹੀ ਆ। ਇਹ ਸਭ ਗੁਣ ਤਾਂ ਹੀ ਆਉਣੇ ਜਦੋਂ ਆਪਾਂ guru ਦਾ ਗਿਆਨ ਹਾਸਲ ਕਰਾਂਗੇ। guru ਦਾ ਗਿਆਨ ਅਤੇ ਧਿਆਨ ਦੋਵੇਂ ਜ਼ਿੰਦਗੀ ਨੂੰ ਬਦਲਦੇ ਆ। ਤਾਂ ਸਵੇਰੇ ਉੱਠ ਕੇ guru ਦਾ ਧਿਆਨ ਵੀ ਧਰਨਾ ਹੈ, ਸਿਮਰਨ ਕਰਨਾ ਹੈ, ਨਾਮ ਜਪਣਾ ਹੈ, ਨਾਲ ਨਾਲ ਗੁਰਬਾਣੀ ਦਾ ਪਾਠ ਕਰਕੇ guru ਦਾ ਗਿਆਨ ਵੀ ਹਾਸਲ ਕਰਨਾ ਹੈ। ਰੋਜ਼ ਸਵੇਰੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੀਏ, ਇੱਕ ਮਨ ਇੱਕ ਚਿੱਤ ਹੋ ਕੇ ਇੱਕ ਪਾਠ ਜਪਜੀ ਸਾਹਿਬ ਜੀ ਦਾ ਕਰ ਲਈਏ, ਤਾਂ ਫਿਰ ਪੂਰਾ ਦਿਨ ਸਾਡੇ ਇਹ ਹੱਥ ਕਦੇ ਵੀ ਕਿਸੇ ਦਾ ਮਾੜਾ ਕਰ ਨਹੀਂ ਸਕਣਗੇ।